ਰੁੱਤ ਸਿਆਲ ਦੀ ਉਦੋਂ ਚੇਤਰ ਹੈ ਸੀ ਮਹਾ। ਲੰਘੀ ਰੁੱਤ ਸਿਆਲ ਦੀ ਉਦੋਂ ਚੇਤਰ ਹੈ ਸੀ ਮਹਾ।
ਕਹਿੰਦੇ ਬੂਰ ਚੜ੍ਹੇ ਸੀ ਅੰਬ ਨੂੰ, ਵਿੱਚ ਬਾਗਾਂ ਠੰਡੀ ਛਾਂ। ਬੂਰ ਚੜ੍ਹੇ ਸੀ ਅੰਬ ਨੂੰ, ਵਿੱਚ ਬਾਗਾਂ ਠੰਡੀ ਛਾਂ।
ਉਧਰ ਵਿੱਚ ਮਾਲਵੇ ਦੇਸ਼ ਦੇ ਪਿੰਡ ਮੱਤੇ ਦੀ ਸਰਾਂ। ਵਿੱਚ ਮਾਲਵੇ ਦੇਸ਼ ਦੇ ਪਿੰਡ ਮੱਤੇ ਦੀ ਸਰਾਂ।
ਉਹ ਅੰਮ੍ਰਿਤ ਵੇਲਾ ਤੜਕੇ ਪਹਿਰ ਦੇ, ਅੰਮ੍ਰਿਤ ਵੇਲਾ ਤੜਕੇ ਪਹਿਰ ਦੇ, ਲੋਕੀ ਲੈਂਦੇ ਸੀ ਰੱਬ ਦਾ ਨਾਂ। ਅੰਮ੍ਰਿਤ ਵੇਲਾ ਤੜਕੇ ਪਹਿਰ ਦੇ, ਲੋਕੀ ਲੈਂਦੇ ਸੀ ਰੱਬ ਦਾ ਨਾਂ।
ਤਦ ਨੂਰ ਕੁਦਰਤੀ ਜਨਮਿਆ ਇੱਕ ਕਰਮਾਂ ਵਾਲੀ ਮਾਂ। ਨੂਰ ਕੁਦਰਤੀ ਜਨਮਿਆ ਇੱਕ ਕਰਮਾਂ ਵਾਲੀ ਮਾਂ।
ਓ ਜੋਤ ਰੱਬੀ ਕਰਤਾਰ ਦੀ, ਉਹਦਾ ਲੈਣਾ ਰੱਖਿਆ ਨਾਂ। ਜੋਤ ਰੱਬੀ ਕਰਤਾਰ ਦੀ, ਉਹਦਾ ਲੈਣਾ ਰੱਖਿਆ ਨਾਂ।
ਪਿਤਾ ਗੁਰਾਂ ਦਾ ਫੇਰੂ ਮੱਲ ਸੀ, ਵੱਡਾ ਗਿਣਿਆ ਵਿੱਚ ਦਨਾ। ਪਿਤਾ ਗੁਰਾਂ ਦਾ ਫੇਰੂ ਮੱਲ ਸੀ, ਵੱਡਾ ਗਿਣਿਆ ਵਿੱਚ ਦਨਾ।
ਉਹ ਪਿਛਲੇ ਜਨਮ ਦੀ ਕੋਈ ਤਪੱਸਿਆ, ਭਾਗਾਂ ਵਾਲੀ ਰਾਮੋ ਮਾਂ। ਪਿਛਲੇ ਜਨਮਾਂ ਦੀ ਕੋਈ ਤਪੱਸਿਆ, ਭਾਗਾਂ ਵਾਲੀ ਰਾਮੋ ਮਾਂ।
ਦਿਓ ਤੇ ਫੁੱਲ ਬਰਸਾਉਂਦੇ ਅੰਬਰੋਂ, ਪਰੀਆਂ ਰਹੀਆਂ ਗੀਤ ਨੇ ਗਾ। ਦਿਓ ਤੇ ਫੁੱਲ ਬਰਸਾਉਂਦੇ ਅੰਬਰੋਂ, ਪਰੀਆਂ ਗੀਤ ਰਹੀਆਂ ਨੇ ਗਾ।
ਉਹ ਭਾਰਤ ਵਰਸ਼ ਖੁਸ਼ੀ ਵਿੱਚ ਝੂਮਿਆ, ਹੱਸੇ ਖੁਸ਼ੀ ਚ ਸ਼ਹਿਰ ਗੁਰਾਂ। ਭਾਰਤ ਵਰਸ਼ ਖੁਸ਼ੀ ਵਿੱਚ ਝੂਮਿਆ, ਹੱਸੇ ਖੁਸ਼ੀ ਚ ਸ਼ਹਿਰ ਗੁਰਾਂ।
ਮਾੜੇ ਲਿੱਸੇ ਅਤੇ ਗਰੀਬ ਦੀ ਫੜੀ ਨੀ ਇਸ ਦਾਤੇ ਨੇ ਬਾਂਹ। ਮਾੜੇ ਲਿੱਸੇ ਅਤੇ ਗਰੀਬ ਦੀ ਫੜੀ ਨੀ ਇਸ ਦਾਤੇ ਨੇ ਬਾਂਹ।
ਉਹ ਜਿੱਥੇ ਚਰਨ ਪਵਿੱਤਰ ਪਾਉਣਗੇ ਪਾਉਣਗੇ, ਪਾਉਣਗੇ, ਜਿੱਥੇ ਚਰਨ ਪਵਿੱਤਰ ਪਾਉਣਗੇ, ਪੂਜਾ ਜੋਗ ਬਣੂ ਉਹ ਥਾਂ। ਜਿੱਥੇ ਚਰਨ ਪਵਿੱਤਰ ਪਾਉਣਗੇ, ਪੂਜਣ ਜੋਗ ਬਣੂ ਉਹ ਥਾਂ।
ਜਿਹਨੂੰ ਕੁੱਲ ਦੁਨੀਆ ਦੁਰਕਾਰਿਆ, ਇਸ ਦੇ ਦਰ ਤੋਂ ਮਿਲੂ ਨਿਆਂ। ਜਿਹਨੂੰ ਕੁੱਲ ਦੁਨੀਆ ਦੁਰਕਾਰਿਆ, ਇਸ ਦੇ ਦਰ ਤੋਂ ਮਿਲੂ ਨਿਆਂ।
ਜਰਨੈਲ ਸਿੰਘਾ ਗੁਰੂ ਬਣਨਗੇ, ਵੇਖੀ ਨਥਾਵਿਆਂ ਦੇ ਥਾਂ। ਜਰਨੈਲ ਸਿੰਘਾ ਗੁਰੂ ਬਣਨਗੇ, ਵੇਖੀ ਨਥਾਵਿਆਂ ਦੇ ਥਾਂ।